ਪਹਿਲੀ ਨਜ਼ਰ 'ਚ ਇਹ ਪੇਂਟਿੰਗ ਥੋੜ੍ਹੀ ਅਜੀਬ ਲੱਗਦੀ ਹੈ, ਸਿਰਫ ਇੱਕ ਵਿਸ਼ਾਲ ਕਦਮ ਪਹਾੜਾਂ ਵਿੱਚੋਂ ਲੰਘਦਾ ਹੋਇਆ। ਪਰ ਇਹ ਸਿਰਫ ਪੇਂਟਿੰਗ ਨਹੀਂ, ਇਹ ਇੱਕ ਰੂਹਾਨੀ ਹਕੀਕਤ ਹੈ। ਇੱਥੇ ਕਲਾਕਾਰ ਨੇ ਦਰਸਾਇਆ ਹੈ ਸਾਡੇ ਸਭ ਦੇ ਗੁਰੂ ਨਾਨਕ ਸਾਹਿਬ ਨੂੰ, ਪਰ ਕਿਸੇ ਮਨੁੱਖ ਵਾਂਗ ਨਹੀਂ, ਸਗੋਂ ਇੱਕ ਅਜਿਹੀ ਜੋਤ ਵਾਂਗ ਜੋ ਪਹਾੜਾਂ ਤੋਂ ਵੀ ਉੱਚੀ ਹੈ। ਇਹ ਕਦਮ ਸਿਰਫ ਧਰਤੀ ਤੇ ਰੱਖਿਆ ਨਹੀਂ ਗਿਆ, ਇਹ ਸੱਚ, ਗਿਆਨ ਤੇ ਪ੍ਰਕਾਸ਼ ਦੇ ਫੈਲਣ ਦੀ ਨਿਸ਼ਾਨੀ ਹੈ। ਜਿੱਥੇ ਵੀ ਗੁਰੂ ਜੀ ਦਾ ਪੈਰ ਪੈਂਦਾ ਹੈ, ਉੱਥੇ ਹਨੇਰਾ ਦੂਰ ਹੋ ਜਾਂਦਾ ਹੈ। ਇਹ ਮਾਲਾ ਸਾਨੂੰ ਯਾਦ ਦਿਵਾਉਂਦੀ ਹੈ, ਹਰ ਸਾਹ 'ਚ, ਹਰ ਕਦਮ 'ਚ ਰੱਬ ਦਾ ਨਾਮ ਜਪਣਾ ਹੀ ਜੀਵਨ ਦਾ ਅਸਲ ਮਤਲਬ ਹੈ। ਇਹ ਪੇਂਟਿੰਗ ਸਿਰਫ ਤੁਰਨ ਦੀ ਗੱਲ ਨਹੀਂ ਕਰਦੀ, ਇਹ ਜਾਗਰੂਕਤਾ ਦੀ ਗੱਲ ਕਰਦੀ ਹੈ। ਜਦੋਂ ਸੱਚ ਧਰਤੀ ਤੇ ਤੁਰਦਾ ਹੈ, ਤਾਂ ਕੋਈ ਪਹਾੜ, ਕੋਈ ਰੁਕਾਵਟ ਉਸ ਦਾ ਰਾਹ ਨਹੀਂ ਰੋਕ ਸਕਦੀ। ਸਤਿਗੁਰ ਨਾਨਕ ਪ੍ਰਗਟਿਆ, ਮੇਟੀ ਧੁੰਦ ਜਗ ਚਾਨਣ ਹੋਵਾ। ਆਪ ਸਭ ਨੂੰ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਪੇਂਟਿੰਗ ਦੇ ਲਈ ਅਸੀਂ ਧੰਨਵਾਦੀ ਹਾਂ ਸਰਦਾਰ ਜਸਵੰਤ ਸਿੰਘ ਜੀ ਦੇ, ਜਿਨ੍ਹਾਂ ਵੱਲੋਂ ਗੁਰੂ ਸਾਹਿਬ ਦੇ ਸੰਪੂਰਨ ਉਪਦੇਸ਼ਾਂ ਦੀ ਝਲਕ ਆਪਣੀ ਕਲਾਕਾਰੀ ਰਾਹੀਂ ਸਾਡੇ ਸਨਮੁਖ ਕੀਤੀ ਗਈ। ਇਹ ਪੇਂਟਿੰਗ ਮੌਜੂਦ ਹੈ Government Museum and Art Gallery, Chandigarh ਦੇ ਵਿੱਚ। ਧੰਨਵਾਦ।